ਇਹਦੀ ਕੀ ਸਟੋਰੀ ਹੈ ਜੱਗੇ?
ਇਹ ਹੈਗਾ ਜੀ ਦੋ ਹਜ਼ਾਰ ਬਾਈ ਮਾਡਲ ਹੈ, ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਈ ਦੀ ਕਾਪੀ ਹੈ, ਬਠਿੰਡਾ ਨੰਬਰ ਹੈ, ਤਿੰਨ ਸਪੀਡ ਹੈ, ਨਾਲ ਦੇ ਟਾਇਰ ਹੈ।
ਹੂੰ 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 ਕਿੰਨੇ ਪੈਸੇ ਆ ਗਏ?
ਰੇਟ ਸੱਤ ਲੱਖ ਇਕੱਤੀ ਹਜ਼ਾਰ ਰੁਪਏ।
ਟਾਇਰ ਕਿੰਨੇ ਆ ਗਏ ਨਾਲ ਦੇ?
ਟਾਇਰ ਹੈਗੇ ਜੀ ਅੱਸੀ ਪੈਸੇ।
ਨਾਲ ਦੇ ਸੋਲਾਂ ਵਾਲੇ ਆ ਗਏ ਪਿਛਲੇ, ਹਨਾ?
ਹਾਂਜੀ ਹਾਂ, ਹਾਂ, ਬਠਿੰਡਾ ਨੰਬਰ ਹੈ ਜੀ।
ਹੂੰ
ਹਰਿਆਣੇ ਵਾਲੇ ਵੀਰਾਂ ਨੂੰ ਵੀ ਐਨਓਸੀ ਦੇ ਦਾਂਗੇ, ਪੰਜਾਬ ਵਾਲਿਆਂ ਨੂੰ ਤਾਂ ਐਵੇਂ ਜੁਕਰੀ ਨਾ ਹੋ ਜੀ।
ਹੂੰ ਪੰਜਾਬ ਵਾਲ ਤਾਂ ਐਵੇਂ ਜਰੀ ਹੋ ਜਾਊਗਾ। ਤਿੰਨ ਸਪੀਡ ਹੈ, ਰਿਵਰਸ ਵੀਡੀਓ ਆ ਗਿਆ, ਡਬਲ ਫੁੱਲ ਟੌਪ ਆ ਗਿਆ, ਫੁੱਲ ਫੁੱਲ ਟੌਪ ਦਾ ਵੀ ਟੌਪ ਆ ਗਿਆ, ਹਨਾ?
ਨਵਾਂ ਟਰੈਕਟਰ ਪਿਆ ਜੀ ਕੋਰਾ, ਟੌਪ ਆ ਗਿਆ ਜੀ, ਟੌਪ। ਹਾਂਜੀ, ਨਾਲੇ ਰੈੱਡ ਬੁੱਲ ਆ ਸ਼ੋਅ 'ਚ ਮਿਲਦਾ ਵੀ ਨਹੀਂ ਹੁਣ।
ਤੇ ਗੇਅਰ ਇੰਜਨ ਦਾ ਕਿਵੇਂ ਜੱਗੇ?
ਉਹ ਚੰਗੇ ਹੋਊ ਬਈ, ਆਪਣਾ ਨਵਾਂ ਟਰੈਕਟਰ ਹੋਊ।
ਕਿੰਨੇ ਕੁ ਚੱਲੇ?
ਚੱਲੇ ਆਪਾਂ ਐਸਟੀਮੇਟ ਤਾਂ ਚੌਦਾਂ ਪੰਦਰਾਂ ਸੌ ਘੰਟਾ ਹੋਊਗਾ,
ਇੱਕ ਐਸਟੀਮੇਟ ਦੀ ਦੱਸ ਦੇ। ਐਸਟੀਮੇਟ ਚੌਦਾਂ ਪੰਦਰਾਂ ਸੌ ਘੰਟੇ।
ਚੌਦਾਂ ਸੌ ਚੌਂਹਠ ਘੰਟੇ।
ਲਓ ਵੀ ਚੌਦਾਂ ਸੌ ਚੌਂਹਠ ਘੰਟੇ ਚੱਲਿਆ, ਹਨਾ? ਫੁੱਲ ਟੌਪ ਆ ਗਿਆ। ਰੰਗ ਪੇਂਟ ਜੱਗੇ ਸਾਰਾ ਨਾਲ ਦਾ ਆ ਗਿਆ ਬਾਈ, ਜਮਾ ਓਕੇ ਦੀ ਰਿਪੋਰਟ ਹੈ।
ਜੈਨੂਅਨ ਟਰੈਕਟਰ ਆ ਬਈ, ਚੰਗਾ ਸਾਫ਼ ਟਰੈਕਟਰ ਹੈ। ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਆਈ ਹੁਣ ਸੱਤ ਇਕੱਤੀ ਤੇ।
ਇਹ ਸੱਤ ਲੱਖ ਇਕੱਤੀ ਹਜ਼ਾਰ ਡਿਮਾਂਡ ਆ ਜੀ।
ਕਿੰਨਾ ਐਂ ਕਰੇਗਾ ਆ ਕੇ ਕਰਦਾ ਨਹੀਂ?
ਹਾਂ, ਕਰ ਦਿਆਂਗੇ ਬਾਈ ਜੀ।
ਪੂਰਾ ਕਰ ਦੇਗਾ?
ਛੇ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਇਕੱਤੀ ਤੇ ਪੰਜ ਛੱਤੀ।
ਹਾਂਜੀ
ਲਓ ਛੇ ਲੱਖ ਪਚਾਨਵੇਂ ਹਜ਼ਾਰ, ਸੱਤ ਇਕੱਤੀ ਡਿਮਾਂਡ ਹੈ, ਛੇ ਪਚਾਨਵੇਂ ਦਾ, ਛੇ ਪਚਾਨਵੇਂ ਦਾ ਤੁਹਾਨੂੰ ਮਿਲ ਜੂਗਾ।
ਹਾਂਜੀ
ਪੰਜਾਬ ਨੰਬਰ ਹੈ, ਪੀ ਬੀ ਜ਼ੀਰੋ ਤਿੰਨ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ।
ਬਾਕੀ ਉਸ ਤੋਂ ਅੱਗੇ ਆਪਾਂ ਉਹ ਦਿਖਾਈਏ ਕਿ ਚੱਲ ਆਹੀ ਆਇਆ ਥ੍ਰੀ ਸਪੀਡ ਤੇ ਇਸ ਤੇ, ਹਨਾ? ਇਹਦੀ ਕੀ ਸਟੋਰੀ ਹੈ ਅੱਗੇ?
ਇਹ ਬਾਈ ਜੀ ਜੌਂਡੀਅਰ ਹੈ, ਪੰਜਾਹ ਪਚਵੰਜਾ ਈ ਟਰਬੋ ਕਲਰ ਸ਼ਿਫਟ ਜੀ ਥ੍ਰੀ ਟੌਪ ਮਾਡਲ।
ਹਾਂ, ਜੌਂਡੀਅਰ ਹੈਗਾ। ਹੂੰ ਅੱਛਾ ਅੱਛਾ, ਆ ਹਾ ਹਾ ਹਾ, ਟਰਬੋ।
ਹਾਂਜੀ ਬਾਈ ਜੀ, ਮੇਨ ਗੱਲ ਤਾਂ ਇਹਦੇ ਟਾਇਰ ਨਾਲ ਦੇ ਆ ਦੋ ਹਜ਼ਾਰ ਤੇਰਾਂ ਦੇ।
ਇਹ ਤਾਂ ਟਾਇਰ ਦਿਖਾਈ ਖੁਸ਼ੀ।
ਇਹ ਟਾਇਰ ਚੇਂਜ ਹੈ, ਪਿਛਲੇ ਟਾਇਰ ਨਾਲ ਦੇ ਆ।
ਅੱਛਾ, ਪਿਛਲੇ ਟਾਇਰ ਨਾਲ ਦੇ ਆ ਗਏ।
ਹਾਂ ਹਾਂਜੀ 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 ਹਾਂਜੀ।
ਇਹ ਮੰਨ ਲਾ ਕਿਸੇ ਨੇ ਸ਼ੌਂਕ ਨਾਲ ਛੇ ਪੰਜਾਹ ਵਾਲੇ ਪਾ ਲਏ ਵੱਡੇ, ਹਨਾ?
ਸਾਰਾ ਟਰੈਕਟਰ ਜੈਨੂਅਨ ਹੈ, ਸਾਰਾ A to Z ਬਾਈ।
ਰੰਗ ਪੇਂਟ ਦਾ ਸਾਰਾ। ਹੂੰ ਤੇ ਗੇਅਰ ਇੰਜਨ ਕਰਨੀ ਕਿਵੇਂ ਜੱਗੇ?
ਗੇਅਰ ਇੰਜਨ ਦਾ ਵੀਰੇ ਚੰਗਾ ਟਰੈਕਟਰ ਹੈ, ਕੋਈ ਲਾਂਭੇ ਵਾਲੀ ਗੱਲ ਨਹੀਂ।
ਕੋਈ ਲਾਂਭੇ ਵਾਲੀ ਗੱਲ ਨਹੀਂ ਹੈ।
ਇਹ ਟਰੈਕਟਰ ਹਾਲੇ ਤੱਕ ਵੀ ਪੀਡੀਓ ਤੇ ਵੀ ਬਹੁਤ ਘੱਟ ਚੱਲਿਆ ਹੈ।
ਹੂੰ
ਦਿਖਾ ਦਿੰਦਾ ਮੈਂ ਪਿੱਛੇ ਵੀ ਆਹ ਚੀਜ਼ਾਂ ਨਾ ਇਹਦੇ,
ਦਿਖਾ ਦੇ ਕਰਾਂ ਪਿੱਛੇ ਲੈ ਕੇ ਚੱਲ। ਹੂੰ ਅੱਛਾ, ਆ ਜਾ ਕਰਾਂ।
ਆ ਤੁਸੀਂ ਪੀਡੀਓ ਵਾਲਾ ਆਹ ਵੇਖੋ ਆ ਕੇ, ਆਹ ਚੀਜ਼ਾਂ ਦੱਸ ਦਿੰਗਾ ਇਹਦੇ।
ਹੂੰ ਸਹੀ ਹੈ।
ਆਹ
ਆਹ ਰੰਗ ਪਿਆ ਕਹਿੰਦਾ ਮਤਲਬ ਆ ਚੀਜ਼ ਪਈ ਹੈ।
ਆਹ ਦੇਖੋ ਜੀ, ਆਹ ਕਲਰ ਪਿਆ ਨਹੀਂ ਘਸ ਜਾਂਦਾ ਯਾਰ। ਆ ਜੈਨੂਅਨ ਇਹ ਕੋਈ ਐ ਬਣਾ ਵੀ ਨਹੀਂ ਸਕਦਾ ਕਲਰ।
ਹੂੰ ਹੂੰ
ਬਾਕੀ ਸਾਰੀ ਅਸੈਸਰੀ ਟਾਪ ਲਿੰਕ ਨਵੀਂ ਜਮਾ ਇਹਦੀ ਬਿਲਕੁਲ, ਸਾਰਾ ਕੁਝ ਮਿਲੂਗਾ।
ਹੂੰ ਅੱਛਾ, ਟਾਇਰ ਕਿੰਨੇ ਪੈਸੇ ਆ ਪਿਛਲੇ?
ਬਰਾਬਰ ਫੱਟੀ ਹੈਗੀ ਹੈ। ਟਾਇਰ ਜੀ ਤੁਸੀਂ ਪਚੱਤਰ ਪੈਸੇ ਮੰਨ ਲਓ, ਸੱਤਰ ਹੀ ਮੰਨ ਲਓ ਬਈ ਯਾਰ, ਨਾਲ ਦੇ ਟਾਇਰ ਆ ਤੇਰਾਂ ਦੇ ਮਾਰ ਕੇ ਆ ਪਿਆ।
ਮਨ ਹੂੰ ਸਪੀਡ ਥ੍ਰੀ ਆ ਗਿਆ, ਹਨਾ?
ਹਾਂ, ਤਿੰਨ ਸਪੀਡ ਹੈ ਜੀ।
ਹੂੰ ਅੱਛਾ, ਤੇ ਨੰਬਰ ਕਿੱਥੋਂ ਦਾ?
ਐਨੇ ਰੇਟ ਤੇ ਤਿੰਨ ਸਪੀਡ ਕੋਈ ਨਹੀਂ ਦਿੰਦਾ ਜਿਹੜਾ ਰੇਟ ਆਪਾਂ ਰੱਖਿਆ। ਨੰਬਰ ਇਹਦਾ ਹਰਿਆਣੇ ਦਾ, ਇਹ ਨਾ ਕਰਵਾਉਣਾ ਪਊ ਜੇ ਐਨਓਸੀ ਕਢਵਾ ਕੇ ਲਿਆਵਾਂਗੇ।
ਅੱਛਾ, ਐਨਓਸੀ ਮਿਲ ਜੂ, ਉਹ ਤਾਂ ਬਾਹਲੀ ਵਧੀਆ ਚੀਜ਼ ਹੈ, ਹਨਾ?
ਹਾਂਜੀ ਹਾਂਜੀ
ਚਾਰ ਲੱਖ ਇਕਤਾਲੀ ਹਜ਼ਾਰ ਰੁਪਏ ਡਿਮਾਂਡ ਹੈ, ਕਿੰਨੇ ਦਾ ਛੱਡ ਦੇਂਗਾ?
ਹਾਂਜੀ। ਚਾਰ ਲੱਖ ਤੇ ਗਿਆਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ।
ਚਾਰ ਲੱਖ ਗਿਆਰਾਂ ਹਜ਼ਾਰ ਦਾ, ਹਨਾ?
ਹਾਂ, ਤਿੰਨ ਸਪੀਡ ਹੈ, ਜੈਨੂਅਨ ਟਰੈਕਟਰ ਹੈ, ਟਰੈਕਟਰ ਵੀ ਕੱਟ ਲਾਂਗੇ।
ਹੂੰ ਠੀਕ। ਤੇ ਉਸ ਤੋਂ ਅੱਗੇ ਮੈਸੀ ਪਚਾਨਵੇਂ ਸੌ, ਇਹਦੀ ਕੀ ਸਟੋਰੀ ਲੱਗਿਆ?
ਇਹ ਆ ਗਿਆ ਜੀ ਮੈਸੀ ਪਚਾਨਵੇਂ ਸੌ, ਸਾਫ ਟਰੈਕਟਰ ਹੈ ਜੀ, ਘੋੜਾ ਬੈਂਪਰ, ਕਨੋਪੀ, ਛਤਰੀ, ਮਾਡਲ ਦੋ ਹਜ਼ਾਰ ਸਤਾਰਾਂ, ਕੀਮਤ ਚਾਰ ਲੱਖ ਇਕਤਾਲੀ ਹਜ਼ਾਰ ਰੁਪਏ ਹੈ।
ਹਾਂ ਹੂੰ ਹੂੰ ਅੱਛਾ,
ਇਹ ਵੀ ਆਪਾਂ ਟਰੈਕਟਰ ਚਾਰ ਲੱਖ ਗਿਆਰਾਂ ਹਜ਼ਾਰ ਦਾ ਦੇਣਾ ਗਾ। ਸਾਈਡ ਗੇਅਰ ਹੈ ਜੀ, ਹਾਈ ਲੋ।
ਇਹ ਕਿਸੇ ਬਾਬ ਕਿਸੇ ਬਾਬੇ ਤਾਂ ਨਹੀਂ ਕਢਾ ਕੇ ਲਿਆਇਆ?
ਨਹੀਂ, ਬਸ ਆਪਣੇ ਮਨ ਨੂੰ ਜਚਿਆ।
ਤੇ ਮਨਮੌਜੀ ਜਿਹਾ ਬੰਦਾ ਹੈ ਨਾ ਜੱਗੇ, ਮੰਨ ਲਾ ਹਨਾ।
ਹਾਂ, ਨੰਬਰ ਇੱਕ, ਇੱਕ ਨੰਬਰੀ ਟਰੈਕਟਰ ਤੇ ਇੱਕ ਨੰਬਰੀ ਰੇਟ ਚਾਰ ਗਿਆਰਾਂ।
ਹਾਂ, ਇੱਕ ਨੰਬਰ ਹੀ ਰੇਟ ਹੈ ਨਾ।
ਟਾਪ ਲਿੰਕ ਸਾਰਾ ਕੁਝ ਬਈ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਸੋਲਾਂ ਟਾਇਰਾਂ 'ਚ, ਅਠਵੰਜਾ ਐਚਪੀ ਵਾਲਾ ਟਰੈਕਟਰ ਹੈ। ਸੁਪਰ ਸੀਡਰ ਦੀਆਂ ਧੱਜੀਆਂ ਉਡਾ ਦੂਗਾ।
ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਰਿਵਰਸ ਪੀਟੀਓ ਆ ਗਿਆ, ਅਠਵੰਜਾ ਐਚਪੀ ਚ ਆ ਗਿਆ।
ਹਾਂਜੀ, ਅਠਵੰਜਾ ਐਚਪੀ ਵਾਲਾ ਇਹ ਨਵਾਂ ਟਰੈਕਟਰ ਹੈ ਬਾਈ।
ਤੇ ਰੰਗ ਪੇਂਟ ਚੈੱਕ ਕਰ ਲਓ ਤੁਸੀਂ, ਸਤਾਰਾਂ ਮਾਡਲ ਹੈ, ਜਿਹੜੇ ਹਿਸਾਬ ਨਾਲ ਬਹੁਤ ਸੋਹਣਾ ਪਿਆ, ਉੱਨੀ ਵੀਹ ਦੇ ਬਰਾਬਰ ਚੜਿਆ ਜਾਂਦਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ।
ਫਾਈਬਰ ਹੁੱਡ ਲੱਗਿਆ।
ਹਾਂਜੀ, ਨੰਬਰ ਹਰਿਆਣਾ।
ਤੇ ਨੰਬਰ ਕਿੱਥੋਂ ਦਾ? ਹਰਿਆਣਾ।
ਇਹ ਵੀ ਟਰੈਕਟਰ ਨਾ ਕਰਵਾਉਣਾ ਪਊਗਾ ਜੀ, ਕੋਈ ਵੀ ਭਰਾ ਆਪਣਾ ਲੋ।
ਇਹ ਵੀ ਨਾ ਕਰਾਉਣਾ, ਉਹ ਐਨਓਸੀ ਜਿਹੜਾ ਹੈਗਾ ਜੱਗਾ ਉਹ ਲੈ ਕੇ ਦੇ ਦੂਗਾ ਹਨਾ।
ਹਾਂ, ਬੀਮਾ ਤੁਹਾਡਾ ਹੋਊਗਾ ਜੀ ਮਾਲਕ ਦਾ।
ਹੂੰ, ਤੇ ਡਿਮਾਂਡ ਕਿੰਨੀ ਦੱਸੀ ਸੀ ਇਹਦੀ?
ਇਹ ਚਾਰ ਲੱਖ ਇਕਤਾਲੀ ਹਜ਼ਾਰ ਰੁਪਏ, ਚਾਰ ਲੱਖ ਗਿਆਰਾਂ ਦੇਣਾ ਜੀ।
ਚਾਰ ਲੱਖ ਗਿਆਰਾਂ ਦਾ, ਹਾਈ ਲਿਫਟ।
ਹਾਈ ਲਿਫਟ ਵਾਲਾ ਟਰੈਕਟਰ ਹੈ, ਪਾਵਰ ਸਟੀਅਰਿੰਗ।
ਤੇ ਉਸ ਤੋਂ ਅੱਗੇ ਐਕਸ ਐਮ ਦਾ ਤੈਨੂੰ ਉਸ ਪੈ ਗਿਆ ਜੱਗੇ।
ਹਾਂ, ਇਹ ਟਰੈਕਟਰ ਆਪਣੇ ਕੋਲ ਹੁੰਦਾ ਬਾਈ ਜੀ, ਇਹਦਾ ਰੇਟ ਬਹੁਤ ਘੱਟ ਹੈ। ਇਹ ਆ ਗਿਆ ਜੀ ਅੱਠ ਸੌ ਪਚਵੰਜਾ ਐਕਸ ਐਮ ਬਾਰਾਂ ਮਾਡਲ।
ਟਰੈਕਟਰ ਵੀ ਤਕੜੇ ਹੁੰਦੇ ਨੇ ਯਾਰ ਹਨੇ।
ਇਹ ਵੀ ਟਰੈਕਟਰ ਸਾਰਾ ਜੈਨੂਅਨ ਹੈ।
ਹੂੰ
ਡਬਲ ਡਿਸਟ੍ਰੀਬਿਊਟਰ, double clutch, sorry, distributor single ਹੀ ਹੈ।
ਹੂੰ ਹੂੰ ਡਬਲ ਕਲੱਚ ਆ ਗਿਆ, ਰਿਵਰਸ ਰਿਵਰਸ ਪੀਟੀਓ ਆ ਗਿਆ।
ਪਾਵਰ ਸਟੀਅਰਿੰਗ, ਹਾਂ, ਸਾਈਡ ਗੇਅਰ, ਸਾਰਾ ਜੈਨੂਅਨ ਟਰੈਕਟਰ ਹੈ ਬਾਈ।
ਹੂੰ, ਐਚਪੀ ਕਿੰਨੇ ਹੁੰਦਾ ਜੱਗੇ?
ਇਹ ਐਚ ਪੀ, ਇਹ ਮੰਨ ਲਾ ਦੂਜੇ ਅੱਠ ਸੌ ਪਚਵੰਜਾ ਦਾ ਇੰਜਨ ਬਾਈ ਚੌਂਤੀ ਸੌ ਸੀਸੀ ਦਾ ਹੁੰਦਾ ਗਾ, ਤਕੜਾ ਹੁੰਦਾ ਟਰੈਕਟਰ, ਅੱਗਾ ਵੀ ਨਹੀਂ ਚੱਕਦਾ।
ਅੱਛਾ, ਉਹਦੇ ਨੂੰ ਤਕੜਾ ਮੈਂ ਸੁਣਿਆ ਹਨਾ।
ਹਾਂ ਜੀ ਹਾਂ, ਇਹਦੇ ਟਾਇਰ ਵੀ ਆਪਾਂ ਜਿਹੜਾ ਬੰਦਾ ਆਖੂ ਉਹ ਕੰਪਨੀ ਦੇ ਪਾ ਕੇ ਦੇਵਾਂਗੇ, ਪਰ ਉਦੋਂ ਰੇਟ ਉਹਦਾ ਅਲੱਗ ਹੋਊਗਾ।
ਹੂੰ, ਤੋਰੇ ਤੂਰੇ ਕੰਨੂ ਹਰ ਪਾਸੇ ਜ਼ੋਰ ਜ਼ੋਰ ਵੱਧ ਮਾਰਦਾ। ਅੱਜ ਦਾ ਰੇਟ ਹੈ ਜਿਹੜਾ ਉਹ ਉਹ ਹੈ, ਤੇ
ਅੱਜ ਦਾ ਰੇਟ ਦਾ ਸਿਰਫ ਤਿੰਨ ਲੱਖ ਇਕਤਾਲੀ ਹਜ਼ਾਰ ਰੁਪਏ ਜੀ।
ਜੇ ਟਾਇਰ ਪੈਂਦੇ ਆ
ਟਾਇਰ ਪੈਂਦੇ ਆ ਬਾਈ, ਫਿਰ ਆਪਾਂ ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਦੇਵਾਂਗੇ, ਜਿਹੜੀ ਮਰਜ਼ੀ ਕੰਪਨੀ ਦਾ ਪਾ ਦੇਣ।
ਅੱਸੀ ਹਜ਼ਾਰ ਤੇ ਜਾਣ ਤੋਂ ਹਨਾ। ਅੱਛਾ, ਨਹੀਂ ਜੇ ਕਿਸੇ ਨੇ ਆ ਕੇ ਕਹਿੰਦਾ ਮੈਂ ਤਾਂ ਬੀਕੇਟੀ ਦੇ ਪਾਉਣੇ ਆ ਫਿਰ?
ਅੱਜ ਮੌਕੇ ਤੇ ਟਰੈਕਟਰ ਆਪਾਂ ਇਹ ਤਿੰਨ ਲੱਖ, ਫਿਰ ਵੀ ਕੋਈ ਚੱਕਰ ਹੀ ਨਹੀਂ।
ਹਾਂ ਹਾਂ, ਸਭ ਤੋਂ ਮਹਿੰਗੇ ਟਾਇਰ ਹੈ ਨਾ ਬੀਕੇਟੀ ਦੇ।
ਹਾਂਜੀ ਹਾਂ ਹਾਂ, ਐਵੇਂ ਜੋਕਰ ਯਾਰ ਤਿੰਨ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਜੇ ਕੋਈ ਬੰਦਾ ਉਹ ਵੀ ਕਹਿੰਦਾ ਵੀ ਮੈਂ ਬੀਕੇਟੀ ਦੇ ਪਾਉਣੇ ਆ, ਉਹ ਵੀ ਪਵਾ ਕੇ ਐਵੇਂ। ਨੰਬਰ ਕਿੱਥੋਂ ਦਾ ਹੈ?
ਆ ਖੜਾ, ਨੰਬਰ ਹਰਿਆਣਾ ਦਾ, ਪਹਿਲੇ ਨਾ ਇਹ ਵੀ ਐਨਓਸੀ ਇਹਦੀ ਵੀ ਨਿਕਲੂ।
ਅੱਛਾ, ਇਹ ਐਨ ਹੂੰ, ਇੱਥੇ ਲਿਆ ਕੇ ਦਿਖਾਈ।
ਸਾਰਾ ਜੈਨੂਅਨ ਟਰੈਕਟਰ, ਇੱਧਰ ਮਾਰਦੇ ਕੈਮਰਾ ਬਾਈ, ਸਾਰਾ ਜੈਨੂਅਨ ਟਰੈਕਟਰ ਹੈ, ਕੋਈ ਛੇੜਛਾੜ ਨਹੀਂ ਕਰੀ ਆਪਾਂ।
ਹੂੰ, ਉਵੇਂ ਜਿਵੇਂ ਆਇਆ ਉਵੇਂ ਹੈ, ਉਵੇਂ ਖੜਾ ਹੈ ਹਨਾ।
ਹਾਂ ਹਾਂ ਹਾਂ, ਤਿੰਨ ਲੱਖ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਯਾਰ, ਬਾਹ ਕੇ ਫੇਰ ਸੌਦਾ ਕਰੇ ਇਹ ਟਰੈਕਟਰ।
ਬਾਕੀ ਫੇਰ ਸੌਦਾ ਕਰ ਲਈ।
ਹਾਂ ਜੀ ਹਾਂ।
ਤੇ ਉਸ ਤੋਂ ਅੱਗੇ ਹੋਰ ਹੈਗਾ ਆਹ ਇੱਕ, ਇਹਦੀ ਕੀ ਸਟੋਰੀ ਹੈ ਫਿਰ?
ਹਾਂਜੀ, ਟਰੈਕਟਰ ਦੇਖੋ ਬਈ, ਨੌ ਮਾਡਲ, ਦੋ ਹਜ਼ਾਰ ਦਸ ਦੀ ਆਰਸੀ ਹੈ।
ਅੱਛਾ, ਹੂੰ
ਪਿਛਲੇ ਟਾਇਰ ਨੱਬੇ ਪੈਸੇ, ਅਗਲੇ ਸੱਤਰ ਪੈਸੇ।
ਹੂੰ
ਸਾਰਾ ਜੈਨੂਅਨ ਟਰੈਕਟਰ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ।
ਅੱਛਾ, ਡਬਲ ਕਲੱਚ ਆ ਗਿਆ, ਥ੍ਰੀ ਸਟਾਰ ਰਿਵਰਸ ਪੀਟੀਓ ਆ ਗਿਆ, ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ ਗਈ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ,
ਰੰਗ ਪੇਂਟ ਕਰਨੀ ਕਿਵੇਂ ਜੱਗੇ? ਜੈਨੂਇਨ ਹੀ ਹੈ ਨਾ, ਸੋਹਣਾ ਪਿਆ ਯਾਰ ਹਨਾ।
ਜੈਨੂਅਨ ਸਾਰਾ ਬਈ, ਜੈਨੂਅਨ। ਹਾਂ ਹਾਂ, ਆ ਬਾਡੀ ਬੂਡੀ ਲਾਈਨ ਦਾ ਸਾਫ ਪਿਆ।
ਹੂੰ, ਮਗਰਾੜਾ ਮਗੂੜ ਚੈੱਕ ਕਰਾ ਦੇ ਆਪਣਾ ਤੇਰਾ ਨਾਂ ਕਿ ਹੁਸਨੇ, ਇੱਥੇ ਲੈ ਕੇ ਮਗਰਾੜ ਦਿਖਾ ਦੇ, ਬਾਕੀ ਬਾਡੀ ਲਾਈਨ ਦਿਖਾ ਦੇ। ਸਾਦਾ ਆ ਗਿਆ ਹਨਾ, ਸਾਦਾ ਆ ਗਿਆ, ਤੇਲ ਬ੍ਰੇਕਾਂ ਆ ਗਈਆਂ।
ਹਾਂਜੀ ਹਾਂਜੀ, ਸਾਦਾ ਤੇਲ ਬ੍ਰੇਕਾਂ ਵਾਲਾ, ਚੌਦਾਂ ਵਾਲੇ ਟਾਇਰਾਂ ਵਾਲਾ ਜੀ ਇਹ।
ਹੂੰ, ਤੇ ਕਿੰਨੇ ਪੈਸੇ ਟਾਇਰ ਮੰਨਦਾ ਜੱਗੇ ਚਾਰੇ ਤੂੰ? ਪਿਛਲੇ ਦੱਸੀ ਪਹਿਲਾਂ, ਪਿਛਲੇ
ਪਿਛਲੇ ਨੱਬੇ ਪੈਸੇ ਆ ਜੀ, ਅਗਲੇ ਸੱਤਰ ਪੈਸੇ ਟਾਇਰ।
ਅਗਲੇ ਸੱਤਰ ਪੈਸੇ ਆ ਗਏ।
ਗੁੱਡੀਅਰ ਜੀ ਟੀ ਇੱਕ ਸੌ ਪਚਾਨਵੇਂ।
ਹੂੰ, ਤੇ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਵੀ ਹਰਿਆਣੇ ਦਾ ਹੀ, ਆਈਡੀ ਫੈਡੀ ਸਾਰਾ ਕੁਝ ਬੰਦੇ ਦਾ ਨਾਲ ਮਿਲੂਗਾ ਜੀ। ਚਿੱਪ ਵਾਲੀ ਆਰਸੀ ਹੈ।
ਅੱਛਾ, ਮਤਲਬ ਵੀ ਉਹ ਹੋਈ ਹੋਈ ਹੈ ਨਾ ਹੋ ਜਾਊਗਾ ਕਹਾਂ ਜਾ ਕੇ?
ਹਾਂਜੀ ਹਾਂ, ਨਹੀਂ ਇਹ ਨਹੀਂ ਹੁੰਦਾ ਜੀ ਇਹਦੀ।
ਹੁੰਦਾ ਨਹੀਂ, ਐਫੀਡੇਵਿਟ ਚੱਲੂਗਾ।
ਹਾਂ, ਜਨਵਰੀ ਚ ਪਾਸਿੰਗ ਟੱਪ ਗਈ, ਆਨਲਾਈਨ ਐਫੀਡੇਵਿਟ ਮਿਲੂਗਾ।
ਹਾਂ, ਅੱਛਾ, ਜਰਮਨੀ ਟੱਪ ਗਈ ਪਾਸਿੰਗ, ਆਨਲਾਈਨ ਐਫੀਡੇਵਿਟ ਮਿਲ ਜੂਗਾ। ਡਿਮਾਂਡ ਕਿੰਨੀ ਹੈ? ਤਿੰਨ ਲੱਖ ਇਕੱਤੀ ਹਜ਼ਾਰ ਕਿ ਕਿੰਨੀ?
ਇਕੱਤੀ ਹਜ਼ਾਰ ਰੁਪਏ ਜੀ,
ਤਿੰਨ ਇਕੱਤੀ ਸੀ ਨਾ, ਦੇਖੀ
ਪੂਰੇ ਤਿੰਨ ਦਾ ਦੇ ਦਾਂਗੇ, ਤਿੰਨ ਇਕੱਤੀ ਹੈ ਬਈ।
ਤਿੰਨ ਇਕੱਤੀ ਆ, ਪੂਰੇ ਤਿੰਨ ਦਾ ਦੇ ਦਿਆਂਗੇ ਹਨਾ।
ਹਾਂ,
ਤੇ ਜੱਗੇ ਨੰਬਰ ਆਪਣਾ ਬਾਈ?
ਨੰਬਰ ਸਤਾਨਵੇਂ ਅੱਠ ਸੌ ਦੋ ਹੀ ਬਵੰਜਾ ਨੌ ਅਠਵੰਜਾ।
ਤੇ ਆਪਣਾ ਐਡਰੈਸ ਫਿਰ ਬੋਲ।
ਐਡਰੈਸ ਬਾਈ, ਡੇਲੀ ਆਪਾਂ ਤਲਵੰਡੀ ਸਾਬੋ ਤਾਂ ਆਏ ਬੁੱਧਵਾਰ ਪਹਿਲੀ ਮੰਡੀ ਜਿੰਨੇ, ਇਹ ਤੋਂ ਇਲਾਵਾ ਮੰਡੀ ਕਾਲੇ ਵਾਲੀ, ਜ਼ਿਲ੍ਹਾ ਸਰਸਾ, ਡੱਬ ਵਾਲੀ ਰੋਡ ਤੇ ਆਪਣਾ ਕਿਸਾਨ ਟਰੈਕਟਰ ਦੇ ਨਾਂ ਤੇ ਸ਼ੋਰੂਮ ਹੈ।
ਹੂੰ।
ਉੱਥੇ ਆਪਣੇ ਤੋਂ ਟਰੈਕਟਰ, ਇਹ ਤੋਂ ਇਲਾਵਾ ਵੀ ਪੰਦਰਾਂ ਵੀਹ ਟਰੈਕਟਰ ਹੁੰਦੇ ਆ।
ਅੱਛਾ।
ਟੁੱਟੇ ਫੁੱਟੇ ਦੀ, ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੋਊ ਆਪਣੀ, ਰੇਟ ਦੇ ਵੀ ਫੁੱਲ ਜ਼ਿੰਮੇਵਾਰੀ ਹੋਊ।
ਕਾਗਜ਼ ਪੱਤਰ ਸਾਰੇ ਓਕੇ ਹੁੰਦੇ ਬੰਦੇ ਦੇ, ਜੈਨੂਅਨ ਜਿਹਾ ਕੰਮ ਕਰਦਾ, ਆਰਾਮ ਜੀ ਨਾਲ ਕਰਨ ਵਾਲਾ ਬੰਦਾ ਹੈ।
ਬਿਲਕੁਲ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਨੰਬਰ ਆਪਾਂ ਵੀਡੀਓ ਛੱਡਤਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਿਓ ਤੇ ਧੰਨਵਾਦ ਜੀ।
ਹਾਂਜੀ, ਧੰਨਵਾਦ।